ਤੁਹਾਡਾ ਨਾਮ ਕੀ ਹੈ ਭੈਣ ਜੀ?
ਕਰਮਜੀਤ।
ਕਰਮਜੀਤ। ਕਰਮਜੀਤ ਕੌਰ, ਤਲਵੰਡੀ ਸਾਬੋ ਦੇ ਕੋਲ ਪਿੰਡ ਆ ਤੁਹਾਡਾ, ਗੁਰੂਸਰ।
ਹਾਂਜੀ ਹਾਂਜੀ ਹਾਂਜੀ, ਦੋ ਕਿਲੋਮੀਟਰ ਤੇ।
ਦੋ ਕਿਲੋਮੀਟਰ ਤੇ। ਅੱਛਾ ਭੈਣ ਜੀ, ਅਹ ਆਪਾਂ ਗੱਲਬਾਤ ਕਰਨੀ ਹੈ ਕਿ ਤੁਸੀਂ ਪੰਦਰਾਂ ਦਿਨ ਸਾਡੇ ਕੋਲੋਂ ਦਵਾਈ ਖਾਧੀ ਹੈ, ਪੰਦਰਾਂ ਦਿਨ ਬਾਅਦ ਮੈਡੀਸਨ ਲੈਣ ਆਏ ਹੋ।
ਹਾਂਜੀ ਹਾਂਜੀ।
ਅੱਛਾ, ਮੇਰੇ ਕੋਲੇ ਆਉਣ ਤੋਂ ਪਹਿਲਾਂ ਕੀ ਹਾਲਾਤ ਸੀ ਤੁਹਾਡੇ?
ਗੋਡਾ ਦੁਖਦਾ ਸੀ, ਢੂਹੀ ਦਰਦ ਸੀ, ਪੈਰਾਂ ਤੋਂ ਨਹੀਂ ਉੱਠਿਆ ਜਾਂਦਾ ਸੀ, ਬਹੁਤ ਤਲਾ ਦੁਖਦੀਆਂ ਤਲੀਆਂ, ਪੱਬ ਮੱਚਦੇ ਮੇਰੇ, ਸਾਹ ਚੜ੍ਹ ਜਾਂਦਾ ਮੇਰਾ।
ਹੂੰ। ਅੱਛਾ। ਅੱਛਾ।
ਕੰਮ ਕਰਦੀ ਦਾ, ਇੱਕ ਕੰਮ ਕਰਦੀ ਮੰਜੇ ਤੇ ਡਿੱਗ ਪੈਂਦੀ।
ਅੱਛਾ।
ਗਰਮੀ ਬਹੁਤ ਇਸ ਮੈਂ ਕਿਤੇ ਜਾਂਦੀ ਨਹੀਂ ਸੀ ਰਿਸ਼ਤੇਦਾਰੀ 'ਚ, ਫਿਰ ਮੈਨੂੰ ਗਰਮੀ ਕੱਪੜਾ ਨਹੀਂ ਮੇਰੇ ਪੈਂਦਾ ਸੀ।
ਓਕੇ। ਹੂੰ। ਅੱਛਾ।
ਸੂਤੀ ਕੱਪੜਾ ਪਾਉਂਦੀ ਮੈਂ, ਪੁਰਾਣਾ ਕੱਪੜਾ ਪਾਉਂਦੀ ਘਰੇ।
ਓਕੇ।
ਹਾਂ।
ਇੱਥੋਂ ਤੁਸੀਂ ਇਲੈਕਟ੍ਰੋਹੋਮਿਓਪੈਥੀ ਦੀਆਂ ਜਿਹੜੀਆਂ ਦਵਾਈਆਂ ਪੰਦਰਾਂ ਦਿਨ ਖਾਧੀਆਂ, ਪੰਦਰਾਂ ਦਿਨ ਦੇ ਵਿੱਚ ਕੀ ਮਹਿਸੂਸ ਕਰਦੇ ਹੋ ਅੱਜ?
ਹਾਂਜੀ। ਮੈਂ ਬਹੁਤ ਮਹਿਸੂਸ ਕਰਦੀ ਹਾਂ ਵੀ ਜਦੋਂ ਮੇਰਾ ਰੋਗ ਹੀ ਘਟਿਆ ਗਿਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਹਜੇ ਹੈਂ, ਦਵਾਈ ਤਾਂ ਗਾਹਾਂ ਅੱਗੇ ਚੱਲੀ ਨਹੀਂ ਫਿਰ।
ਰੋਗ ਘਟਿਆ। ਅੱਛਾ। ਹਾਂਜੀ।
ਉਹ ਵੀ ਮੈਂ ਪੰਦਰਾਂ ਦਿਨਾਂ ਦੀ ਤੇਰੀ ਦਵਾਈ ਦਿੱਤੀ ਸੀਗੀ, ਵੇਖੋ ਉਹਦੇ ਵਿੱਚ ਤੇ ਤੀਜੇ ਦਿਨ ਮੈਨੂੰ ਪਤਾ ਲੱਗ ਗਿਆ ਸੀ।
ਪੰਜ ਤਰੀਕ ਦਾ।
ਅੱਛਾ, ਤੁਹਾਡਾ ਸਾਹ ਚੜ੍ਹਦਾ ਸੀਗਾ, ਉਹਦਾ ਕੀ ਹਾਲ?
ਹਾਂ, ਸਾਹ ਬਹੁਤ ਚੜ੍ਹਦਾ ਸੀ, ਹੁਣ ਮੇਰਾ ਸਾਹ ਠੀਕ ਹੈ ਜਮਾਂ।
ਤੁਹਾਡਾ ਗੋਡਾ ਦੁਖਦਾ ਸੀ, ਉਹਦਾ ਕੀ ਹਾਲ?
ਉਹਦਾ ਵੀ ਠੀਕ ਹੈ।
ਉਹ ਵੀ ਠੀਕ ਹੈ।
ਹਾਂ, ਗੋਡੇ ਨਾਲ ਹੀ ਮੇਰੇ ਪੱਬ ਮੱਚਦੇ ਸੀ, ਠੀਕ ਹੋ ਗਏ।
ਅੱਛਾ।
ਮੈਂ ਹੁਣ ਸਾਰਾ ਕੰਮ ਕਰਦੀ ਹਾਂ। ਮੈਂ ਸਾਨੂੰ ਨੀਰਾ ਪਾਉਣੀ ਆ, ਨਵਾਉਣੀ ਆ, ਉੱਧਰੋਂ ਸਾਡੇ ਥੋੜ੍ਹੇ ਕੁ ਦੋ ਘਰ ਛੱਡ ਕੇ ਤੀਜੇ ਘਰ ਜਾਂਦੀ ਹਾਂ, ਫੇਰ ਆਉਣੀ ਆ, ਫੇਰ ਜਾਂਦੀ ਹਾਂ, ਫੇਰ ਆਉਣੀ ਆ।
ਹੂੰ।
ਅੱਗੇ ਮੈਂ ਬਾਲਟੀ ਦੁੱਧ ਵਾਲੀ ਚੱਕ ਕੇ ਮੇਰਾ ਸਾਹ ਚੜ੍ਹ ਜਾਂਦਾ, ਮੈਂ ਆ ਕੇ ਮੰਜੇ ਤੇ ਡਿੱਗਦੀ ਪਹਿਲਾਂ।
ਅੱਛਾ।
ਕਈ ਵਾਰ ਮੇਰਾ ਰੋਣ ਨਿਕਲ ਜਾਂਦਾ ਵੀ ਮੈਨੂੰ ਕੀ ਹੋ ਗਿਆ।
ਹੂੰ।
ਆ ਇੰਨਾ ਇੰਨਾ ਆਹੀ ਦੁਖਦੀਆਂ ਪਿੰਜਣੇ ਥੱਲੇ ਮੇਰੇ, ਬਸ ਲੱਤਾਂ ਖੜ ਜਾਂਦੀਆਂ ਜਮਾਂ।
ਜੀ ਠੀਕ। ਹੂੰ।
ਹਾਂ, ਹੁਣ ਕੋਈ ਵਾਸਤਾ ਨਹੀਂ, ਹੁਣ ਸਾਰਾ ਦਿਨ ਤਾਂ ਘਰੇ ਕੰਮ, ਕੱਪੜੇ ਮੈਂ ਹੱਥੀਂ ਧੋਣੀ ਹੈ, ਸਾਰਾ ਕੰਮ ਮੈਂ ਹੱਥੀਂ ਕਰਦੀ ਹਾਂ।
ਠੀਕ ਹੈ।